ਜ਼ਿਲ੍ਹਾ ਕਪੂਰਥਲਾ ਦੇ ਅੰਦਰ ਪੈਂਦੇ ਕਸਬਾ ਟਲਵਾ ਨੇੜੇ ਪੁਲਿਸ ਨਾਲ ਮੁਕਾਬਲੇ ਵਿੱਚ ਦੋ ਨਾਮੀ ਲੁਟੇਰੇ ਹੋਏ ਜ਼ਖਮੀ ਪੁਲਿਸ ਨੇ ਮੌਕੇ ਤੇ ਕੀਤੇ ਗ੍ਰਿਫਤਾਰ ਐਸਐਸਪੀ ਕਪੂਰਥਲਾ ਗੌਰਵ ਧੂਰਾ ਨੇ ਦਿੱਤੀ ਜਾਣਕਾਰੀ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਇੱਕ ਸਖਤ ਮੁਹਿੰਮ ਚਲਾਈ ਗਈ ਹੈ ਜੇਹੀ ਲੜੀ ਦੇ ਵਿੱਚ ਅੱਜ ਕਪੂਰਥਲਾ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਦੋ ਹਾਰਡ ਐਂਡ ਲੁੱਟਖੁਆ ਕਰਨ ਵਾਲੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਅਰੈਸਟ ਕੀਤਾ ਗਿਆ ਹੈ ਪਿਛਲੇ ਕੁਝ ਦਿਨਾਂ ਦੇ ਵਿੱਚ ਫਰਤੂ ਟਿੰਗਾ ਤਲਵੰਡੀ ਚੌਧਰੀਆ ਸਦਰ ਕਪੂਰਪੁਰ ਏਰੀਆ ਦੇ ਵਿੱਚ ਕੁਝ ਪਿਸਤੌਲ ਦੀ ਨੋਕ ਤੇ ਹੋ ਕਰਨ ਦੀ ਲੁੱਟਾ ਕਰਨ ਦੀ ਵਾਰਦਾਤਾਂ ਲਗਾਤਾਰ ਜਿਹੜੀ ਅੰਜਾਮ ਦਿੱਤੀਆਂ ਜਾ ਰਹੀਆਂ ਸੀ ਤੇ ਉਹਨੂੰ ਫੋਲੋ ਕਰਦੇ ਹੋਏ ਦੋਸ਼ੀਆਂ ਦੀ ਜਿਹੜੀ شناخت ਕੀਤੀ ਗਈ ਦੋਸ਼ੀ ਜਿਹੜੇ ਲਾਗ ਸਿੰਘ ਤੇ ਜੋਗਾ ਸੀ ਆ ਇਹ ਲਾਟੀਆਂਵਾਲ ਪਿੰਡ ਦੇ ਰਹਿਣ ਵਾਲੇ ਹੈਗੇ ਸ਼ਨਾਖਤ ਹੋ ਗਈ ਸੀ ਸਾਡੀ ਜਿਹੜੀ ਸੀਆਈਏ ਦੀ ਵੱਖ-ਵੱਖ ਟੀਮਾਂ ਇਹ ਦੋਸ਼ੀ ਦੇ ਪਿੱਛੇ ਲਗਾਤਾਰ ਹੀ ਇਹਨਾਂ ਨੂੰ ਫੋਲੋ ਕਰ ਰਹੀਆਂ ਸੀ ਕੱਲ ਸਾਨੂੰ ਬੜੀ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਹੋ ਸਕਦਾ ਹੈਗਾ ਕਿ ਆਹ ਦੋਸ਼ੀ ਢਿਲਵਾ ਏਰੀਆ 'ਚ ਰਾਤ ਨੂੰ ਜਿਹੜਾ ਕੋਈ ਵਾਰਦਾਤ ਕਰਨ ਦੀ ਘੁੰਮ ਰਿਹਾ ਹਣ ਇਮੀਡੀਏਟਲੀ ਇਨਫੋਰਮੇਸ਼ਨ ਦੇ ਅਧਾਰ 'ਤੇ ਸੀਜੀਟੀਮਾਂ ਜਿਹੜੀ ਢਿਲਵਾ ਦੇ ਏਰੀਆ 'ਚ ਵਿੱਚ ਡਿਪਲੋਏ ਕੀਤੀਆਂ ਗਈਆਂ ਗਸ਼ਤ ਦੌਰਾਨ ਉਹਨਾਂ ਨੂੰ ਜਿਹੜਾ ਸੜਕ ਦੇ ਉੱਤੇ ਇੱਕ ਮੋਟਰਸਾਈਕਲ ਆਂਦਾ ਹੋਇਆ ਦਿਖਿਆ ਜਿਹਨੂੰ ਸੀਜੀਟੀਮ ਨੇ ਲੋਕਣ ਦਾ ਜਿਹੜਾ ਇਸ਼ਾਰਾ ਕੀਤਾ ਲੋਕਨ ਦੇ ਇਸ਼ਾਰਾ ਮੋਟਰਸਾਈਕਲ ਘੁਮਾਉਣ ਵੇਲੇ ਉਹਨਾਂ ਨੇ ਪੁਲਿਸ ਫਾਟੀ ਤੇ ਸਿੱਧਾ ਜਿਹੜਾ ਫਾਇਰ ਕਰਤਾ ਦੋਵਾਂ ਨੇ ਜਿਹਦੇ ਉੱਤੇ ਪੁਲਿਸ ਮੁਲਾਜ਼ਮਾ ਨੇ ਆਪਣੀ ਆਤਮ ਰੱਖਿਆ ਦੇ ਵਿੱਚ ਜਵਾਬੀ ਫਾਇਰ ਕੀਤਾ ਜੋ ਜਵਾਬੀ ਫਾਇਰ ਦੋਵੇਂ ਜਿਹੜੇ ਦੋਸ਼ੀਆਂ ਨੂੰ ਲੱਗਿਆ ਹੈਗਾ ਕਿ ਕੀ ਕੀ ਸਰ ਦੋ ਇਹ ਦੋਸ਼ੀਆਂ ਕੋਲੋਂ ਸਾਨੂੰ ਦੋ ਪਿਸਤੌਲ ਦੇ ਸੀ 7.65 ਐਮਐਮ ਤੇ ਤਿੰਨ ਜਿੰਦਾ ਰੌਂਡ ਜਿਹੜੇ ਬਰਾਮਦ ਹੋਏ ਐ ਇੱਕ ਮੋਟਰਸਾਈਕਲ ਵੀ ਜਿਹੜਾ ਇਹਨਾਂ ਤੋਂ ਬਗੈਰ ਨੰਬਰ ਪਲੇਟ ਸੰਨੂ ਬਰਾਮਦ ਹੋਇਆ। ਇਹਨਾਂ ਦੀ ਜਿਹੜੀ ਪੜਤਾਲ ਅਸੀਂ ਕੀਤੀ ਹੈ ਤੇ ਇਹਨਾਂ ਤੇ 6 ਤੋਂ ਵੱਧ ਮੁਕੱਦਮੇ ਜਿਹੜੇ ਲੁੱਟਾ ਖਵਾਦੇ, ਜਿਹੜਾ ਵੈਪਨ ਦੀ ਨੋਕ ਤੇ ਤੇ ਹੋਰ سنگੀਨ ਮੁਕੱਦਮੇ ਵੀ ਜਿਹੜੇ ਦਰਜ ਹਨ। ਅ ਦੋਸ਼ੀਆਂ ਦੀ ਹੁਣ ਜਿਹੜੇ ਇਹਨਾਂ ਦੀ ਅਰੈਸਟ ਜਿਹੜੀ ਪੱਧਤੀ ਗਈ ਹੈ। ਇਹਨਾਂ ਨੂੰ ਅਜਮਾਨੀ ਅਦਾਲਤ 'ਚ ਪੇਸ਼ ਕਰਕੇ ਜਿਹੜਾ ਅਸੀਂ ਪੁਲਿਸ ਰਿਮਾਂਡ ਲਵਾਂਗੇ। ਉਮੀਦ ਹੈ ਕਿ ਹੋਰ ਵੀ ਜਿਹੜੀ سنگੀਨ ਵਾਰਦਾਤਾਂ ਜਿਹੜੀਆਂ ਆ ਉਹ ਜ਼ਿਲ੍ਹੇ ਦੇ ਵਿੱਚ ਪੇਸ ਹੋਣਗੀਆਂ। ਦੋਸ਼ੀ ਅਸਲ ਵਿੱਚ ਸਿਵਲ ਹਸਪਤਾਲ 'ਚ ਐਡਮਿਟ ਕਰਾਇਆ ਗਿਆ ਹੈ ਹਨਾ ਦਾ ਇਲਾਜ ਚੱਲਦਾ